ਇੱਕ ਸਾਲ ਤੱਕ ਇਨਸਾਫ ਨਹੀਂ ਮਿਲਿਆ ਤਾਂ Hoshiarpur Police ਦੀ ਕਾਰਵਾਈ ਤੋਂ ਨਾਖੁਸ਼ ਹੋ ਕੇ ਪੀੜਿਤਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਕਿਹਾ, ਇੱਕ ਸਾਲ ਪਹਿਲੇ ਹੋਈ ਸੀ ਲੜਾਈ ਤੇ ਹਜੇ ਤੱਕ ਵੀ ਪੁਲਿਸ ਵੱਲੋਂ ਕੀਤੀ ਨਹੀਂ ਗਈ ਕੋਈ ਗ੍ਰਿਫਤਾਰੀ। ਪੁਲਿਸ ਕੋਲ ਜਦੋਂ ਜਾਂਦੇ ਹੈ ਤੇ ਕਹਿੰਦੇ ਨੇ ਕਿ ਸਾਡੇ ਉੱਤੇ ਸਿਆਸਤੀ ਪ੍ਰੈਸ਼ਰ ਹੈ, ਤੁਸੀਂ ਰਾਜੀਨਾਮਾ ਕਰੋ। ਹੋਰ ਕਈ ਆਰੋਪ ਲਗਾਏ ਪੀੜਿਤਾ ਨੇ। ਵੇਖੋ ਪੂਰੀ ਰਿਪੋਰਟ।
ਮੇਰਾ ਨਾਮ ਸੁਮਨ ਸ਼ਰਮਾ ਹੈ, ਮਰਵਾਹਾ ਮਹੱਲਾ ਹੈ। ਠੀਕ ਆ ਸਰ, ਮੈਂ ਨਾ ਵੀਹ ਪੱਚੀ ਸਾਲ ਤੋਂ ਇੰਨੀ ਪਰੇਸ਼ਾਨ ਆ ਨਾ, ਪੁੱਛੋ ਨਾ। ਠੀਕ ਆ, ਉਹ ਸਾਡੇ ਨਾਲ ਦੀ ਬੁਟੀਕ ਵਾਲੀ ਆ ਰੇਨੂ ਵਾਲਾ, ਉਹ ਮੈਨੂੰ ਇੰਨਾ ਕੁ ਜਲੀਲ ਕਰਦੀ ਨਾ ਵੀਹ ਸਾਲਾਂ ਤੋਂ ਕਿ ਮੈਂ ਪੁੱਛੋ ਕਿ ਜਦ ਵੀ ਆਪਾਂ ਪੁਲਿਸ ਵਾਲੇ ਨੂੰ ਕਹੀਏ, ਪੁਲਿਸ ਵਾਲੇ ਕਹੂਗੇ ਗੰਦੀ ਜਨਾਨੀ ਹੈ ਇਹ, ਗੁੰਡੀ ਜਨਾਨੀ ਹੈ, ਗੰਦੀ ਜਨਾਨੀ ਹੈ, ਆਪਾਂ ਇਹਦਾ ਪਰਚਾ ਨਹੀਂ ਫੜਦੇ। ਜਦੋਂ ਉੱਥੇ ਜਾਓ, ਉੱਥੇ ਜਾ ਕੇ ਕਹੋਗੇ ਕਿ ਕਿਸੇ ਨੂੰ ਨਾਲ ਲੈ ਲਓਗੇ, ਮੈਂ ਜਿੰਪੇ ਦੀ ਭੈਣ ਆ, ਮੈਂ ਇਹਦੀ ਭੈਣ ਆ, ਤੁਹਾਨੂੰ ਆਪਾਂ ਦੱਸੀਏ, ਸਾਨੂੰ ਧਮਕੀਆਂ ਮਿਲਦੀਆਂ ਉਲਟਾ। ਠੀਕ ਆ, ਮੇਰੇ ਬੱਚੇ ਸ਼ੋਪ ਤੇ ਨਹੀਂ ਬੇਟੇ ਆ ਸਕਦੇ, ਜੇ ਬੇਟੇ ਆਉਣ ਜਾਣ ਤਾਂ ਉਹ ਕੱਪੜੇ ਫਾੜਨ ਚ ਆ ਜਾਂਦੀ, ਅੰਦਰ ਨੂੰ ਖਿੱਚਦੀ ਆ, ਗਾਲੀ ਗਲੋਚ ਕਰਦੀ ਆ। ਇੱਦਾਂ ਹੀ ਦੁਸਹਿਰੇ ਵਾਲੇ ਦਿਨ ਕੀ ਹੋਇਆ, ਮੈਂ ਜਦੋਂ ਸ਼ੋਪ ਤੇ ਸਵੇਰੇ ਨੌ ਵਜੇ ਦੁਕਾਨ ਖੋਲ੍ਹੀ ਪਿਛਲੇ ਸਾਲ, ਇਹਨੇ ਆਪਣੇ ਕਾਰੀਗਰ ਨੂੰ ਇੰਨੀ ਕੁ ਸ਼ਰਾਬ ਪਿਲਾਤੀ, ਉਹ ਮੈਨੂੰ ਗਾਲੀ ਗਲੋਚ ਕਰਨ ਲੱਗਾ, ਗੰਦ ਬੋਲਣ ਲੱਗਾ। ਮੈਂ ਲੋਕ ਵੀ ਨਹੀਂ ਖੋਲ੍ਹਿਆ ਪਹਿਲਾਂ ਉਹਦੇ ਕੋਲ। ਮੈਂ ਕਿਹਾ ਕੀ ਗੱਲ, ਇੰਨੇ 'ਚ ਉਹ ਇੰਨਾ ਗਲਤ ਬੋਲਿਆ ਮੈਨੂੰ, ਜ- ਉਹ ਫਿਰ ਜਨਾਨੀ ਬੋਲਣ ਲੱਗ ਪਈ ਗਲਤ। ਆਪਾਂ ਬੋਲ ਕੇ ਬੇਟੇ ਮੇਰੇ ਦੌੜੇ ਆ ਗਏ, ਕੀ ਗੱਲ ਹੈ, ਕੀ ਗੱਲ ਹੈ ਮੰਮੀ, ਤੁਹਾਨੂੰ ਗਾਲਾਂ ਕੱਢ ਰਹੇ ਆ, ਕੀ ਗੱਲ ਹੈ? ਉਹਨੇ ਬੇਟੇ ਮੇਰੇ ਨੇ ਵੱਡੇ ਨੇ ਕਿਹਾ ਕਿ ਤੁਸੀਂ ਬਾਹਰ ਆਓ ਭਾਈ ਸਾਹਿਬ, ਤੁਸੀਂ ਗਾਲਾਂ ਕਿਉਂ ਮਾਂ ਨੂੰ ਕੱਢਦੇ ਹੋ, ਤੁਸੀਂ ਬਾਹਰ ਆ ਕੇ ਗੱਲ ਕਰ ਲਓ, ਗਾਲ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਇੰਨੇ 'ਚ ਆਪਾਂ ਅੰਦਰ ਚੱਲ ਕੇ ਬੱਚਿਆਂ ਨੂੰ ਮੈਂ ਕਿਹਾ ਤੁਸੀਂ ਪਾਸੇ ਹੋ ਜਾਓ, ਮੈਂ ਤਾਂ ਕੰਮ ਦੇਣਾ, ਵਰਤ ਦਾ ਕੰਮ ਦੇਣਾ ਆ ਤੇ ਮੈਨੂੰ ਕੰਮ ਕਰ ਲੈਣ ਦਿਓ। ਮੈਂ ਕਿਹਾ ਮੈਂ ਅੰਦਰ ਵੜੀ ਹਾਂ, ਇਹਦਾ ਘਰ ਵਾਲਾ ਆਇਆ ਸ਼ਰੇਆਮ, ਰਕੇਸ਼ ਕੁਮਾਰ। ਉਹਨੇ ਕੀ ਕੀਤਾ, ਡਾਟ ਲਿੱਤਾ, ਮੈਂ ਦਰਵਾਜ਼ੇ ਤੇ ਖੜੀ, ਮੇਰੇ ਇੱਥੇ ਡਾਟ ਰੱਖਤਾ ਉਹਨੇ, ਇੰਨੀ ਜ਼ੋਰ ਕੀ ਫੜਿਆ, ਕਾਰੀਗਰ ਸੀਗਾ, ਉਹਨੇ ਫੜਿਆ ਨਾਲ ਤਾਂ ਉਹ ਸਾਨੂੰ ਅੱਗੇ ਤੱਕ ਖਿੱਚਦਾ ਹੀ ਲੈ ਗਿਆ। ਜਿੱਦਾਂ ਮਤਲਬ ਇੰਨੇ ਬਚਾ, ਹੱਥ 'ਚ ਵੀ ਬਲੱਡ ਆ ਗਿਆ, ਇੱਥੇ ਗਲੇ ਤੇ ਮੇਰੇ ਲੱਗਿਆ। ਮਤਲਬ ਆਪਾਂ ਬਚਾ ਕਰਕੇ ਬੇਟਾ ਕਹਿਣ ਲੱਗੇ ਮੰਮੀ ਤੁਸੀਂ ਚੱਲ ਜਾਓ, ਤੁਸੀਂ ਥਾਣੇ ਜਾ ਕੇ ਆਪਾਂ ਫੋਨ ਕਰੀਏ, ਲੇਕਿਨ ਥਾਣੇ ਵਾਲੇ ਸਾਡਾ ਫੋਨ ਨਹੀਂ ਚੱਕਿਆ। ਇੰਨੇ ਫੋਨ ਕੀਤੇ, ਜਦ ਮੈਂ ਥਾਣੇ ਜਾ ਕੇ ਪਹੁੰਚੀ ਆ, ਦੇਖੋ ਥਾਣੇ ਵਾਲੇ ਤੁਸੀਂ ਕਹਿੰਦੇ ਪਹਿਲਾਂ ਸਾਡੇ ਕੋਲ ਇੱਥੇ ਪੁਲਿਸ ਹੈ ਨਹੀਂ, ਤੁਸੀਂ ਜਾ ਕੇ ਕਹਿੰਦੇ ਤੁਸੀਂ ਪਹਿਲਾਂ ਨੰਬਰ ਕਟਾਓ, ਜਿਹੜਾ ਕਾਲ ਕਰ ਰਹੇ ਹੋ ਨਾ ਉਹਨੂੰ ਕਟਾਓ। ਮੈਂ ਕਿਹਾ ਭਾਈ ਸਾਹਿਬ ਉੱਥੇ ਜ਼ਿਆਦਾ ਹੋਇਆ ਵਾ, ਤੁਸੀਂ ਗੱਲ ਕੀ ਕਰਦੇ ਹੋ? ਜਦੋਂ ਮੈਂ ਨੰਬਰ ਕਟਾਉਣ ਦੀ ਗੱਲ ਕਰਦੀ ਹਾਂ ਬੱਚਿਆਂ ਨੂੰ, ਬੱਚੇ ਇੱਥੇ ਕਿਸੇ ਨੇ ਚੱਕਿਆ, ਬੱਚਿਆਂ ਨੇ ਨਹੀਂ ਚੱਕਿਆ, ਉੱਥੇ ਕਹਿੰਦੇ ਇੱਥੇ ਤਾਂ ਬਹੁਤ ਕੁਝ ਹੋ ਚੁੱਕਾ। ਮੈਂ ਕਿਹਾ ਕੀ ਕੁਝ ਹੋ ਚੁੱਕਾ? ਕਹਿੰਦੇ ਤੁਸੀਂ ਦੇਖੋ ਇੱਥੇ ਪੁਲਿਸ ਵਾਲੇ ਨੂੰ ਕਿਹਾ ਮੈਂ ਆ ਕੇ, ਮੈਂ ਕਿਹਾ ਤੁਸੀਂ ਭਾਈ ਸਾਹਿਬ ਚਲੋਗੇ, ਸਾਡੇ ਕੋਲ ਪੁਲਿਸ ਵਾਲੇ ਬੰਦੇ ਨਹੀਂ ਹੈਗੇ। ਮੈਂ ਕਿਹਾ ਭਾਈ ਸਾਹਿਬ ਉੱਥੇ ਬਹੁਤ ਕੁਝ ਹੋ ਚੁੱਕਾ ਆ ਕਿ ਤੁਸੀਂ ਚਲੋ। ਉਹ ਇੰਨਾ ਕਿੰਨਾ ਮਤਲਬ ਦਸ ਮਿੰਟ ਉਹਨਾਂ ਨੇ ਮੇਰੇ ਇੱਦਾਂ ਹੀ ਬਰਬਾਦ ਕਰਤੇ, ਲੇਕਿਨ ਮੇਰੇ ਤੋਂ ਕੁਛ ਨਹੀਂ ਦਿਖਾਇਆ, ਕੁਛ ਨਹੀਂ ਕੀਤਾ ਉਹਨਾਂ ਨੇ। ਕਿ ਉਹਨਾਂ ਨੂੰ ਜਦ ਤੱਕ ਉਹਨਾਂ ਦਾ ਜਿਨ੍ਹਾਂ ਨੇ ਕੀਤਾ ਇੱਦਾਂ ਦਾ, ਉਹਨਾਂ ਦਾ ਫੋਨ ਆ ਚੁੱਕਿਆ ਸੀ, ਉਹਨਾਂ ਨੇ ਤਦ ਆਉਣ ਨੂੰ ਨਹੀਂ ਸੀ ਗਿਆ।
ਜਦੋਂ ਆ ਕੇ ਦੇਖਦੇ ਆ ਤੇ ਸਾਰੇ ਬਲੱਡ ਬਲੱਡ। ਮੈਂ ਬੱਚਿਆਂ ਨੂੰ ਰਸਤੇ 'ਚ ਦੇਖਦੀ ਆ, ਇਹ ਕੋਈ ਲੈ ਕੇ ਤੁਰਿਆ ਹੁੰਦਾ, ਇਹਨਾਂ ਦੇ ਬਲੱਡ ਇੰਨਾ, ਇਹ ਹੱਥ ਇਹਦਾ ਏਦਾਂ ਲਟਕਦਾ ਹੁੰਦਾ, ਡਾਟ ਕੀ ਕਿਰਪਾਨਾਂ ਕੀ। ਮੈਂ ਉੱਥੇ ਮਤਲਬ ਜਿੱਦਾਂ ਬੇਹੋਸ਼ ਜਿਹੀ ਬੱਚਿਆਂ ਨੂੰ ਹੋ ਗਈ, ਫਿਰ ਮੈਂ ਉੱਠ ਕੇ ਤੁਰੀ ਕਿ ਨਹੀਂ ਤੂੰ ਉੱਠ ਕੇ ਚੱਲ। ਜਦੋਂ ਮੈਂ ਦੇਖਦੀ ਹਾਂ ਉੱਥੇ ਮੇਰੀ ਸ਼ੋਪ ਦੇ ਮੋਹਰੇ ਸਾਰੇ ਬਲੱਡ ਨਾਲ ਸਾਰੇ ਇਹ ਪੁਲਿਸ ਵਾਲੇ ਦੇਖਦੇ ਆ, ਉਹ ਕਹਿੰਦੇ ਆ ਕੋਈ ਨਹੀਂ ਕੋਈ ਨਹੀਂ, ਉਹ ਇੱਥੇ ਦਾ ਸਭ ਕੁਝ ਹੋ ਗਿਆ। ਉਹਨਾਂ ਨੇ ਉਸ ਵਕਤ ਕੁਝ ਨਹੀਂ ਕੀਤਾ, ਜਦ ਕਿ ਉਹ ਖੜੇ ਸੀਗੇ। ਜਿਹੜਾ ਕਰ ਜਿਨ੍ਹਾਂ ਨੇ ਉਹ ਕੈਸਟਾਂ ਵਾਲਿਆਂ ਨੇ ਉਹ ਕਤਲ ਇੱਦਾਂ ਦੀਆਂ ਤਲਵਾਰਾਂ ਕਿਰਪਾਨਾਂ ਚਲਾਈਆਂ ਨਾ, ਉਹ ਉੱਥੇ ਖੜੇ ਸੀਗੇ, ਲੇਕਿਨ ਉਹਨਾਂ ਨੇ ਫੜੇ ਨਹੀਂ, ਉਹਨਾਂ ਨੇ ਨਹੀਂ ਕੀਤਾ। ਇਹ ਦੇਖੋ ਕਿ ਤੁਸੀਂ ਇਸ ਲਈ ਮੇਰਾ ਬੇਟਾ ਇਹ ਇਕੱਤੀ ਸਾਲ ਦਾ ਹੈ, ਲੇਕਿਨ ਇਹਨੇ ਇੱਕ ਹੱਥ ਏਦਾਂ ਦਾ, ਕਹਿੰਦੇ ਦੂਜਾ ਹੱਥ ਵੀ ਵੱਢੋ ਇਹਦਾ। ਲੇਕਿਨ ਮੈਂ ਉੱਥੇ ਦੇਖਿਆ ਨਹੀਂ ਇਹ ਸੀਨ। ਜਦੋਂ ਤੁਸੀਂ ਵੀਡੀਓ ਦੇਖੋਗੇ ਨਾ, ਉਦੋਂ ਮੈਂ ਅੱਜ ਦਿਨ ਤੱਕ ਸੱਚ ਪੁੱਛ ਰਹੇ ਸੀ, ਮੇਰੇ ਤੋਂ ਵੀਡੀਓ ਨਹੀਂ ਦੇਖ ਹੁੰਦੀ ਬੱਚੇ ਦੀ। ਆਦਮੀ ਮੇਰਾ ਹੈ ਨਹੀਂ ਆ, ਮੈਂ ਇਕੱਲੀ ਮਿਹਨਤ ਕਰਕੇ ਬੱਚੇ ਪਾਲੇ, ਲੇਕਿਨ ਇੱਦਾਂ ਨਾ ਮੈਨੂੰ ਸਾਡੇ ਬੱਚਿਆਂ ਤੇ ਜਾਨਲੇਵਾ ਹਮਲਾ ਕੀਤਾ ਨਾ। ਮੈਂ ਮੈਂ ਸਿਰਫ ਇਨਸਾਫ ਚਾਹੁੰਦੀ ਹਾਂ। ਜਿੰਪਾ ਦੇਖੋ ਤੁਸੀਂ ਉਹਨਾਂ ਦੀ ਸਪੋਰਟ ਕਰ ਰਹੇ ਹੋ, ਆਪਾਂ ਜੇ ਥਾਣੇ ਜਾਈਏ ਕਰੀਏ, ਉਹ ਕਹਿੰਦੇ ਉੱਪਰੋਂ ਸਪੋਰਟ ਆ, ਉੱਪਰੋਂ ਸਪੋਰਟ ਆ। ਉਹ ਨਾਨਕ ਆ ਪੁਲਿਸ ਵਾਲਾ, ਉਹ ਈਐਸਆਈ, ਉਹ ਕੁਝ ਸੁਣਦਾ ਹੀ ਨਹੀਂ, ਕਰਦਾ ਹੀ ਨਹੀਂ।
ਏਐਸਆਈ
ਉਹਨੂੰ ਕਹੋ ਉਹਨੇ ਕਦੇ ਵੀ ਨਹੀਂ। ਕਿਹੜੇ ਕੱਪੜੇ ਪਾਏ ਲੇਡੀਜ਼ ਨੇ, ਕਿਹੜੇ ਇਹ ਪਾਇਆ, ਦੱਸੋ ਕਿ ਆਪਾਂ ਦੱਸਣਾ ਹੈ ਕਿਹੜੇ ਕੱਪੜੇ ਕਿਹੜੇ ਕੱਪੜੇ ਪਾਏ ਆ, ਕਿੱਥੇ ਰਹਿੰਦੀ ਹੈ, ਸਾਨੂੰ ਮਿਲਦੀ ਨਹੀਂ।
ਉਹ ਉਹਨਾਂ ਦਾ ਹੀ ਹੈ, ਹਰਾਸਮੈਂਟ ਕਰਦਾ ਸਾਨੂੰ ਏਐਸਆਈ ਜਿਹੜਾ ਸਾਡਾ ਆਈਓ ਆ
ਦੱਸ, ਸ਼ਰੇਆਮ ਤਾਂ ਦੁਕਾਨਾਂ ਖੋਲਦੇ, ਸ਼ਰੇਆਮ ਪਟਾਕੇ ਲਾਉਂਦੇ, ਸਭ ਕੁਝ ਕਰਦੇ ਆ। ਮਤਲਬ ਉਹਨੇ ਸਾਰਾ ਹੀ ਕੰਮ ਉਹਨੇ ਕਰਾਇਆ ਬੰਦਿਆਂ ਤੋਂ ਜੋ ਵੀ ਸੱਦ ਕੇ ਨਾ। ਦੇਖੋ ਮੰਦਰ ਦੇ ਵਿੱਚ ਔਰ ਕਿਰਪਾਨਾਂ ਤਲਵਾਰਾਂ ਸਭ ਕੁਝ ਚਲਾਇਆ।
ਸਾਡੀ
ਮੈਂ ਉੱਥੇ ਸੀਗੀ, ਆਏ ਤੇ ਵੋਟੀ ਤੇ ਵੀ ਇਦਾਂ ਦਾ ਕੀਤਾ, ਬੱਚਿਆਂ ਦੋਨਾਂ ਤੇ ਚਲਾਇਆ, ਤਿੰਨ ਜਣੇ ਇਹ ਇਕੱਲੇ। ਜੇ ਅਗਰ ਮਹੱਲੇ ਦਾ ਕੋਈ ਵਿੱਚ ਨਹੀਂ ਵੜਦਾ ਤਾਂ ਇਹਨਾਂ ਦੀ ਜਾਨ ਦੇਣੀ ਮੇਰੀ ਵੀ, ਬੱਚਾ ਸਾਨੂੰ ਸਾਰਿਆਂ ਨੂੰ ਖਤਮ ਕਰਤਾ ਸੀ ਉਹਨਾਂ ਨੇ। ਔਰ ਉਸ ਤੋਂ ਬਾਅਦ ਦੇਖੋ ਸਾਡੀ ਅੱਜ ਦਿਨ ਤੱਕ ਕੋਈ ਸੁਣਾਈ ਨਹੀਂ, ਜਦ ਕਿ ਚਾਹੀਦਾ ਸੀ ਕਿ ਉਸੇ ਵਕਤ ਉਹਨੂੰ ਫੜਿਆ ਜਾਂਦਾ, ਉਹਨੂੰ ਅੰਦਰ ਕੀਤਾ ਜਾਂਦਾ। ਇਹ ਥੋੜੀ ਕਿ ਜੇ ਕੋਈ ਕਿਸੇ ਕੋਲ ਪੈਸਾ ਹੈ ਜਾਂ ਕਿਸੇ ਸਿਫਾਰਿਸ਼ ਹੈ ਉਹਦਾ ਹੀ ਸਭ ਕੁਝ ਹੈ, ਜੇ ਕੋਈ ਗਰੀਬ ਆ ਉਹਦੀ ਕੋਈ ਸੁਣਾਈ ਨਹੀਂ ਹੈਗੀ। ਮੈਨੂੰ ਇਨਸਾਫ ਚਾਹੀਦਾ ਆ।
ਮੈਮ, ਕਾਰਨ ਕੀ ਲੱਗਦਾ ਤੁਹਾਨੂੰ? ਕੋਈ ਪੁਰਾਣੀ ਰੰਜਿਸ਼ ਹੈਗੀ ਹੈ ਲੜਾਈ ਦਾ ਕਾਰਨ ਕੀ?
ਪੁਰਾਣੀ ਨਹੀਂ ਹੈਗੀ, ਉਹਨੂੰ ਹੈਗਾ ਕਿ ਇਹਦੀ ਬੁਟੀਕ ਕਿਉਂ ਚੱਲਦੀ ਆ।
ਦੁਕਾਨ।
ਉਹਨੇ ਉੱਥੇ ਕੋਈ ਨਹੀਂ ਰਹਿਣ ਦਿੱਤਾ ਹੈਗਾ। ਮੇਰਾ ਚੱਲਦਾ ਕੰਮ, ਮੇਰੇ ਕਾਫੀ ਹਾਈ ਫਾਈ ਬਾਹਰੋਂ ਵੀ ਕਸਟਮਰ ਆਉਂਦੇ ਆ, ਲੇਕਿਨ ਮੇਰੀ ਬੋਲਬਾਣੀ, ਮੈਂ ਸਿਰਫ ਮਿਹਨਤ ਕਰਦੀ ਸਵੇਰ ਤੋਂ ਰਾਤ ਤੱਕ। ਉਹਨੂੰ ਇਹ ਹੁੰਦਾ ਆ ਕਿ ਤੁਸੀਂ ਇਹ ਕੰਮ ਕਿਉਂ ਕਰ, ਸਾਨੂੰ ਆਪਾਂ ਆਪਣਾ ਕਮੀਜ਼ ਚੱਕ ਕੇ ਵੀ ਨਹੀਂ ਬਾਹਰ ਨੂੰ ਦੇਖ ਸਕਦੇ। ਤੁਸੀਂ
ਤੇ ਕੀ ਕਿੱਦਾਂ ਦਾ ਇਨਸਾਫ ਚਾਹੁੰਦੇ ਤੁਸੀਂ, ਕੀ ਕਾਰਵਾਈ?
ਇਨਸਾਫ ਚਾਹੁੰਦੇ ਆ ਕਿ ਜਿਹੜੇ ਜਿਨ੍ਹਾਂ ਨੇ ਵੀ ਬੱਚਿਆਂ ਨਾਲ ਕੀਤਾ ਹੈ ਨਾ, ਮੇਰੇ ਨਾਲ ਮੇਰੇ ਬੱਚਿਆਂ ਨਾਲ ਕੀਤਾ ਨਾ, ਉਹਨਾਂ ਨੂੰ ਜਲਦ ਤੋਂ ਜਲਦ ਅੰਦਰ ਕੀਤਾ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਆਉਣ ਦਾ ਵਕਤ ਸਾਡੇ ਨਾਲ ਇਦਾਂ ਹੋਇਆ, ਕਿਸੇ ਨਾਲ ਹੋਰ ਨਾ ਹੋਵੇ। ਲੇਕਿਨ ਜਦ ਤੱਕ ਮੈਂ ਸਾਲ ਹੋ ਗਿਆ ਮੈਨੂੰ ਇਹੀ ਟਾਈਮ ਮੈਂ ਲਈ ਜੀ ਰਹੀ ਹਾਂ ਕਿ ਮੈਂ ਉਹ ਟਾਈਮ ਦੇਖਾਂ ਕਿਹੜੇ ਟਾਈਮ ਉਹ ਅੰਦਰ ਹੋਣ।
ਤੁਸੀਂ ਕਹਿ ਰਹੇ ਹੋ ਐਮਐਲਏ ਸਾਹਿਬ ਦੀ ਸਪੋਰਟ ਆ ਉਹਨਾਂ ਨੂੰ, ਕਿਆ ਤੁਸੀਂ ਮਿਲੇ ਜਾ ਕੇ ਐਮਐਲਏ ਸਾਹਿਬ ਨੂੰ?
ਹਾਂਜੀ, ਸਭ ਫੋਨ ਆਉਂਦੇ ਆ,
ਨਹੀਂ ਨਹੀਂ, ਫੋਨ ਆਉਂਦੇ।
ਤੁਸੀਂ ਮਿਲੇ ਆਪ ਜਾ ਕੇ ਕਿ ਤੁਸੀਂ ਨਿਊਟਰਲ ਕਿਉਂ ਨਹੀਂ ਚੱਲਦੇ? ਐਮਐਲਏ ਸਾਹਿਬ ਨੂੰ ਮਿਲੇ ਤੁਸੀਂ?
ਨਹੀਂ, ਐਮਐਲਏ ਸਾਹਿਬ ਸਰ ਇਹੀ ਕਹਿ ਰਹੇ
ਮਿਲੇ ਨਹੀਂ ਹੈਗੇ।
ਇਹਨਾਂ ਦੀ ਸਿਫਾਰਸ਼ ਆ,
ਆ ਕਿ ਤੁਸੀਂ ਰਾਜੀਨਾਮਾ ਕਰ ਲਓ।
ਰਾਜੀਨਾਮਾ ਕਰ,
ਸਾਨੂੰ ਉਲਟਾ ਫੋਨ ਆ ਰਿਹਾ ਕਿ ਤੁਸੀਂ ਰਾਜੀਨਾਮਾ ਕਰੋ।
ਰਾਜੀਨਾਮੇ ਤੇ ਦਬਾਅ ਪਾ ਰਹੇ ਆ।
ਉਹ ਵੀ ਕਹਿੰਦੇ ਰਾਜੀਨਾਮਾ ਕਰੋ, ਪੁਲਿਸ ਵਾਲੇ ਕਹਿੰਦੇ ਰਾਜੀਨਾਮਾ।
ਇੱਥੋਂ ਤੱਕ ਵੀ ਪੁਲਿਸ ਵੀ ਅੰਦਰੋਂ ਗਤੀ ਸਾਡੇ ਨੌਨ ਨੂੰ ਕਹਿ ਰਿਹਾ ਕਿ ਤੁਸੀਂ ਰਾਜੀਨਾਮਾ ਕਰ ਲਓ। ਇਹਨਾਂ ਦੀ ਸਪੋਰਟ ਹੈਗੀ ਆ ਤਾਂ ਤਦੀ ਕਹਿ ਰਹੇ ਆ।
ਦੱਸੋ, ਇੰਨਾ ਕੁਝ ਹੋਣ ਦੇ ਬਾਵਜੂਦ ਗਾਲੀ ਗਲੋਚ ਹੋਵੇ ਰਾਜੀਨਾਮਾ ਹੁੰਦਾ? ਤੁਸੀਂ ਇੰਨੀਆਂ ਕਿਰਪਾਨਾਂ ਤਲਵਾਰਾਂ ਤੱਕ ਬੱਚਿਆਂ ਤੇ ਚਲਾਤੀਆਂ, ਤੁਸੀਂ ਖੂਨ ਕਰਤਾ। ਉਹ ਤੁਸੀਂ ਦੇਖੋ, ਬੱਚੇ ਦੇ ਹੱਥ ਇੱਕ ਓਦਾਂ ਦਾ ਆ, ਦੂਜੇ ਹੱਥ ਤੇ ਵੀ ਓਦਾਂ ਦਾ। ਕਿੱਦਾਂ ਆਪਾਂ ਉਹਨੂੰ ਬੱਚੇ ਨੂੰ ਰੋਟੀਆਂ ਖਿਲਾਈਆਂ, ਕਿੱਦਾਂ ਨਲਾਇਆ?
ਜਦੋਂ ਜਦੋਂ ਸਰ ਡਾਕਟਰ ਦਾ
ਇੱਕ ਮਾਂ ਆ ਮੈਂ, ਕਿਸੇ ਨਾਲ ਵੀ ਹੋ ਸਕਦਾ। ਅਗਰ ਉਹ ਪੁਲਿਸ ਵਾਲਾ ਹੈ ਉਹਦੇ ਨਾਲ ਹੋਵੇ, ਉਹਦੇ ਬੱਚੇ ਨਾਲ, ਪਰਿਵਾਰ ਨਾਲ, ਕਿਸੇ ਨਾਲ ਵੀ ਹੋਵੇ, ਉਹ ਇੰਨੀ ਦੇਰ ਵੇਟ ਕਰਦਾ? ਇੱਕ ਮਿੰਟ ਸੋਚਣ ਦੀ ਗੱਲ ਆ। ਜਦ ਕਿ ਚਾਹੀਦਾ ਸੀ ਕਿ ਕਾਤਲਾਂ ਨੂੰ ਉਸੇ ਵਕਤ ਫੜਿਆ ਜਾਂਦਾ। ਚਾਹੀਦਾ ਤਾਂ ਇਹ ਨਾ ਸਾਡੇ ਪੁਲਿਸ ਪੁਲਿਸ ਵਾਲੇ ਉਸ ਵਕਤ ਇਹ ਸਹੁੰ ਖਾਂਦੇ ਆ ਕਿ ਮੈਂ ਪਬਲਿਕ ਦੀ ਰੱਖਿਆ ਕਰੂੰਗਾ, ਲੇਕਿਨ ਰੱਖਿਆ ਕਰਨ ਦੀ ਬਜਾਏ ਤੁਸੀਂ ਆਪ ਦੇਖ ਲਓ ਕਿ ਇਨਸਾਫ ਨਹੀਂ ਹੈਗਾ।
ਹਮਲਾਵਰਾਂ ਗੁੰਡਿਆਂ ਦਾ ਗੁੰਡਿਆਂ ਦਾ ਸਾਥ ਦਿੰਦੇ ਸਰ।
ਐਫ ਆਈ ਆਰ ਦੇ ਵਿੱਚ ਨਾਮ ਲਿਖਾਏ ਹੋਏ ਆ ਕੌਣ ਕੌਣ ਹੈ?
ਹਾਂਜੀ ਸਰ,
ਸਾਰਿਆਂ ਦੇ ਨਾਂ ਆ, ਦਸ ਜਣਿਆਂ ਦੇ ਨਾਂ ਆ।
ਹਾਂਜੀ, ਸਾਰਿਆਂ ਦੇ ਬਾਏ ਨੇਮ ਵੀਡੀਓ ਬਣੀ ਹੋਆ, video
sir video proof proper ਆ ਸਾਨੂੰ, ਸਾਡੇ ਹੱਥਾਂ ਵਿੱਚ ਵੀ ਕੁਝ ਨਹੀਂ ਸੀਗਾ ਉਸ ਟਾਈਮ।
ਵੀਡੀਓ ਬਣਨ ਦੇ ਬਾਵਜੂਦ ਵੀ ਸਰ।
ਸਰ ਇੰਨਾ ਕੁ ਕਿ ਬਾਜ਼ਾਰ, ਪੂਰੇ ਬਾਜ਼ਾਰ ਸਾਨੂੰ ਤਾਂ ਹੁਣ ਤੱਕ ਆ ਕੇ ਕਹਿੰਦਾ ਉਹ ਤਾਂ ਸ਼ਰੇਆਮ ਘੁੰਮਦੇ, ਇੰਨਾ ਕੰਮ ਕਰਕੇ ਉਹ ਤਾਂ ਸ਼ਰੇਆਮ ਘੁੰਮਦੇ, ਉਹ ਤਾਂ ਅੰਦਰ ਵੀ ਨਹੀਂ ਹੋਏ।
ਮੈਂ ਸਰ ਨੌ ਤੋਂ ਪੰਜ ਡਿਊਟੀ ਜਾਂਦਾ, ਮੈਨੂੰ ਸਵੇਰੇ ਰੋਜ਼ ਹੀ ਮਿਲਣਾ ਉਹਨਾਂ ਨੇ, ਘਰੋਂ ਬਾਹਰ ਨਿਕਲਦੇ ਸਾਰ ਹੀ ਘੂਰ ਕੇ ਘੂਰਦੇ ਆ ਸਾਨੂੰ।
ਸਾਨੂੰ ਜਦੋਂ ਆਪਾਂ ਦੇਖਦੇ ਆ ਨਾ, ਮੈਂ ਇੱਕ ਸਿਰਫ ਉਸ ਮਹਾਮਾਈ ਦੇ ਹੱਥ ਜੋੜੇ, ਉਹ ਕਾਨੂੰਨ ਤੇ ਛੱਡੀ ਆ ਕਿ ਕਾਨੂੰਨ ਮੇਰਾ ਸਾਥ ਦਊਗਾ ਔਰ ਇਸ ਚੀਜ਼ ਦਾ ਮੈਨੂੰ ਇਨਸਾਫ ਜਲਦ ਚਾਹੀਦਾ ਹੈ।
ਕੱਲ ਨੂੰ
ਕੋਈ ਪਰਚਾ ਵਗੈਰਾ ਹੋਇਆ ਪੁਲਿਸ ਵੱਲੋਂ?
ਹਾਂਜੀ,
ਹਾਂਜੀ, ਸਭ ਕੁਝ ਪਰਚਾ ਵੀ ਹੋਇਆ, ਛੱਬੀ ਵੀ ਆ, ਸਾਰੇ ਕੁਝ ਹੋਇਆ ਆ।
ਹਾਂਜੀ ਹਾਂਜੀ ਸਰ, ਦੂਸਰੇ ਦਿਨ ਹੀ ਪਰਚਾ ਹੋ ਗਿਆ ਸੀ। ਬਾਰਾਂ ਛੱਬੀ ਦੀ ਧਾਰਾ ਲਗਾਉਣ ਲਈ ਉਹਨਾਂ ਨੇ ਡਾਕਟਰ ਦਾ ਓਪੀਨੀਅਨ ਮੰਗਿਆ ਸੀ ਤੇ ਡਾਕਟਰ ਰਵਜੋਤ ਦੀ ਸਿਫਾਰਿਸ਼ ਸੀ ਕਿ ਛੱਬੀ ਨਾ ਲੱਗੀ ਨਾ ਦਿੱਤੀ ਜਾਵੇ, ਕਿਉਂਕਿ ਉਹ ਐਮਐਲ ਉਹ ਜਿਹੜੇ ਅਹ, ਸਾਡੇ ਐਂਟੀ ਪਾਰਟੀ ਆ, ਅ, ਅਜੇ ਸੂਰੀ, ਵਿਜੇ ਸੂਰੀ, ਉਹ ਹੈਗੇ ਆ ਆਮ ਆਦਮੀ ਪਾਰਟੀ ਦੇ ਵਿੱਚ ਮੈਂਬਰ ਆ ਤੇ ਉਹ ਪੂਰੀ ਸਪੋਰਟ ਕਰ ਰਹੇ ਆ ਸਰ।
ਛੱਬੀ ਨਾਲ ਲੱਗੇ ਜੀ ਉੱਥੇ ਸ਼ਰੇਆਮ। ਉਹ ਪਹਿਲਾਂ ਪਹਿਲਾਂ ਇਲੈਕਸ਼ਨ ਐਮਸੀ ਦੇ ਲੜ ਲੜ ਚੁੱਕਾ ਵਾ ਜੀ। ਜਿਹੜੀ ਨਾਲ ਦੀ ਆ, ਉਹ ਦੋਨੋਂ ਇੱਕੋ ਹੀ ਆ ਜੀ, ਇਹ ਨਾਲ ਦੀ ਸਭ ਕੁਝ ਕਰਾ ਰਹੀ ਆ।
ਤੁਹਾਡੀ ਮੰਗ ਕੀ ਹੈ ਹੁਣ ਪ੍ਰਸ਼ਾਸਨ?
ਸਾਡੀ ਮੰਗ ਸਰ ਵੀ ਇਨਸਾਫ ਆ, ਸਾਨੂੰ ਇਨਸਾਫ ਦਿੱਤਾ ਜਾਵੇ। ਪੂਰਾ ਇੱਕ ਸਾਲ ਹੋ ਗਿਆ, ਉਹਨਾਂ ਦਾ ਕੁਝ ਨਹੀਂ ਹੋ ਰਿਹਾ।
ਇਹਨੂੰ ਦੇਖੋ, ਲੇਡੀਜ਼ ਨੂੰ ਇੰਨਾ ਕੁੱਟਿਆ, ਨੂੰ ਮੇਰੀ ਇਹਨੂੰ ਇੰਨਾ ਕੁੱਟਿਆ, ਮੁੰਡਿਆਂ ਨੇ ਕੁੱਟਿਆ।
ਉਹਨਾਂ ਨੂੰ ਜਿਹਨੇ ਲੇਡੀਜ਼ ਦੇ ਹੱਥ ਚੁੱਕਿਆ, ਉਹ ਸ਼ਰੇਆਮ ਉਹ ਮੈਨੂੰ ਅੱਖਾਂ ਕੱਢ ਕੱਢ ਕੇ ਜਾ ਰਿਹਾ ਸਰ।
ਵੀਡੀਓ ਤੁਸੀਂ ਦੇਖੋਗੇ ਆਪਾਂ ਦੇਖਿਆ।
ਉਹ ਮੁੰ- ਉਹਨਾਂ ਦੇ ਬੇਟੇ ਆ ਰੋਈ ਸੂਰੀ, ਮੋਈ ਸੂਰੀ, ਸ਼ੋਭਨ ਸੂਰੀ, ਉਹ ਸ਼ਰੇਆਮ ਮੈਨੂੰ ਅੱਖਾਂ ਕੱਢ ਕੱਢ ਕੇ ਜਾ ਰਿਹਾ। ਕਿੱਥੋਂ ਲੇਡੀ ਸੇਫ ਆ, ਦੱਸੋ ਮੈਨੂੰ?
ਤੇ ਤੁਸੀਂ ਐਸਐਸਪੀ ਸਾਹਿਬ ਕੋਲ ਪੇਸ਼ ਹੋਏ ਇਸ ਰਿਗਾਰਡਿੰਗ? ਕੋਈ ਕੰਪਲੇਂਟ ਦਿੱਤੀ ਉਹਨਾਂ ਨੂੰ?
ਅਸੀਂ ਅਸੀਂ ਉਹਨਾਂ ਅਸੀਂ ਉਹਨਾਂ ਨੂੰ ਦਿੱਤੀ ਸੀ ਐਪਲੀਕੇਸ਼ਨ, ਉਹਨਾਂ ਨੇ ਡੀਐਸਪੀ ਦੇ ਮਾਰਕ ਕੀਤੀ ਸੀ। ਸਾਨੂੰ ਕੋਈ ਫੋਨ ਨਹੀਂ ਆਇਆ। ਉਹ ਕਹਿੰਦੇ ਤੁਹਾਨੂੰ ਫੋਨ ਆਊਗਾ, ਕਿਉਂਕਿ ਉਹਨਾਂ ਦੀ ਪਹੁੰਚ ਇੰਨੀ ਕੁ ਹੈਗੀ ਆ।
ਕਦੋਂ ਕਦੋਂ ਦਿੱਤੀ ਤੁਸੀਂ ਐਪਲੀਕੇਸ਼ਨ?
ਅਸੀਂ ਜਦੋਂ ਲੜਾਈ ਹੋਈ ਸੀ ਸਾਡੀ, ਉਸ ਤੋਂ ਦੋ ਦੋ ਮਹੀਨੇ ਦੇ ਬਾਅਦ ਦਿੱਤੀ ਸੀ।
ਹੁਣ ਪੂਰੇ ਸਾਲ ਬਾਅਦ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ?
ਸਾਲ ਦੇਖਦੇ ਰਹੇ ਕਿ ਪੁਲਿਸ ਕਰੂਗੀ ਕੁਛ।
ਸਾਡਾ ਕਾਰਨ ਇਹੀ ਅਸੀਂ ਸਾਲ ਇੱਕ ਵੇਟ ਕਰਦੇ ਰਹੇ ਹਾਂ ਕਿ ਉਹਨਾਂ ਨੂੰ ਕਿਉਂਕਿ ਸਾਨੂੰ ਇੱਕ ਤਰ੍ਹਾਂ ਲੋਲੀਪੌਪ ਦਿੱਤਾ ਜਾ ਰਿਹਾ ਪੁਲਿਸ ਵੱਲੋਂ। ਬਾਰ-ਬਾਰ ਇਹੀ ਕਿਹਾ ਜੇ ਕੋਈ ਨਹੀਂ ਅਸੀਂ ਫੜਦੇ ਆ, ਕਿੱਦਾਂ ਦੇ ਕੱਪੜੇ ਪਾਏ ਆ, ਉਹ ਨਹੀਂ ਘੁੰਮਦੇ ਜਾਂ ਸ਼ਰੇਆਮ ਸਾਨੂੰ ਤਾਂ ਦੀਦੇ ਆ ਨਾ ਘੁੰਮਦੇ ਆਏ।
ਆਈਓ ਅਲੱਗ ਹਰਾਸਮੈਂਟ ਕਰਦਾ।
ਸਾਡਾ ਇਹੀ ਇਹੀ ਮੰਗ ਆ, ਜੋ ਉਹਨਾਂ ਨੇ ਛੱਬੀ ਉਹਨਾਂ ਦੀ ਧਾਰਾ ਲੱਗੀ ਆ, ਜਿਹੜੀਆਂ ਧਾਰਾਵਾਂ ਲੱਗੀਆਂ ਉਹਦੇ ਅਕੋਰਡਿੰਗ ਉਹਨਾਂ ਨੂੰ ਪਕੜਿਆ ਜਾਵੇ। ਉਹਨਾਂ ਦੀ ਐਂਟੀਸੈਪਟਿਕ ਬੇਲ ਵੀ ਕੈਂਸਲ ਆ, ਇੱਥੋਂ ਤੱਕ ਕਿ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਬੇਲ ਲਈ ਜਾਣਾ ਪੈਣਾ ਆ, ਫਿਰ ਵੀ ਸ਼ਰੇਆਮ ਘੁੰਮ ਰਹੇ ਆ।
ਫਿਰ ਫਿਰ ਵੀ ਸਟੇਜ ਸ਼ਰੇਆਮ ਘੁੰਮ ਰਹੇ ਆ
ਤੇ ਅਸੀਂ ਇਹੀ ਕਹਿਣਾ, ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਉਹਨਾਂ ਨੂੰ ਪਕੜਿਆ ਜਾਵੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਉਸ ਤੋਂ ਬਾਅਦ ਜੋ ਕਾਨੂੰਨ ਦਾ ਪ੍ਰੋਸੀਜਰ ਹੈ ਉਹ ਕੀਤਾ ਜਾਵੇ।
ਕੌਣ ਆਈਓ ਕੌਣ ਨੇ ਤੁਹਾਡੇ?
ਵੀ। ਇਹ Nanak Nanak Singh city ਥਾਣੇ ਦੇ।
A S I Nanak Singh.
ਕੋਈ ਅਰੈਸਟ ਨਹੀਂ ਪਈ ਅਜੇ ਤੱਕ?
ਹਾਂਜੀ
ਕੋਈ ਅਰੈਸਟ ਨਹੀਂ ਪਈ, ਸਿਰਫ ਇੱਕ ਰਕੇਸ਼ ਕੁਮਾਰ ਜਿਨ੍ਹਾਂ ਤੇ ਛੱਬੀ ਦੀ ਧਾਰਾ ਨਹੀਂ ਲੱਗੀ ਹੋਈ ਸੀਗੀ, ਜਿਨ੍ਹਾਂ ਨੇ ਮੇਰੀ ਮਦਰ ਇਨ ਲਾਅ ਤੇ ਪਹਿਲਾਂ
ਨਹੀਂ, ਮੈਂ ਉਹਨਾਂ ਨੂੰ ਕਾਲ ਕੀਤੀ ਸੀ।
ਦਾ
ਦਾਤਰ ਨਾਲ ਵਾਰ ਕੀਤਾ, ਉਹਨਾਂ ਨੂੰ ਸਿਰਫ ਪਕੜਿਆ ਗਿਆ ਸੀ। ਉਹਨਾਂ ਦੀ ਦੋ ਮਹੀਨੇ ਬਾਅਦ ਹਾਈ ਕੋਰਟ ਤੋਂ ਬੇਲ ਹੋਈ ਆ। ਤੇ ਬਾਕੀ
ਤੁਸੀਂ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਲੱਗਦਾ ਹੈ ਕਿ ਹੁਣ ਤੁਹਾਨੂੰ ਕੋਈ ਆਪਣੀ ਜਾਨ ਨੂੰ ਖਤਰਾ ਹੋ ਸਕਦਾ ਅੱਗੇ ਵੀ?
ਹਾਂਜੀ ਹਾਂਜੀ ਹਾਂਜੀ
ਹਾਂਜੀ, ਖਤਰਾ ਆ, ਸਾਨੂੰ ਹਰ ਵਕਤ
ਓਬਵੀਅਸਲੀ ਸਾਨੂੰ ਲੱਗਦਾ ਹੈ ਸਰ।
ਸ਼ਰੇਆਮ ਸਰ ਘੁੰਮਦੇ ਆ, ਸਾਨੂੰ ਖਤਰਾ ਵਾ ਜੀ।
ਖਤਰਾ ਆ।
ਉੱਪਰ ਐਮਐਲਏ ਦੀ ਸਪੋਰਟ, ਆਮ ਬੰਦਾ ਤੁਸੀਂ ਆਪ ਹਿਸਾਬ ਲਾ ਲਓ, ਇਦਾਂ ਦਾ ਕ੍ਰਾਈਮ ਕਰਕੇ ਸਾਲ ਕਿੱਦਾਂ ਰਹਿ ਸਕਦਾ ਜੀ? ਬਿਨਾਂ ਸਪੋਰਟ ਤੋਂ ਇਦਾਂ ਕੰਮ ਹੋ ਸਕਦਾ ਜੀ? ਨਾਲੇ ਉਹਨਾਂ ਹੈਗੇ ਉਹਨਾਂ ਦੀ ਪਾਰਟੀ ਦੇ ਬੰਦੇ ਆ ਜੀ।
ਆਪਾਂ ਦੇਖੋ ਕਿ ਏਦਾਂ ਨੀਵੀਂ ਪਾ ਕੇ, ਆਪਾਂ ਨੀਵੀਂ ਪਾ ਕੇ ਲੰਘੀ ਰਹੇ ਆ।
ਸਾਨੂੰ ਕੱਲ ਨੂੰ ਉਹਨੇ ਇੱਕ ਹੀ ਗੱਲ ਹੁੰਦੀ ਹੈ ਜੀ, ਇਹ ਜ਼ਿੰਮੇਵਾਰ ਆ। ਵਿੱਚ ਜਿੰਪਾ ਜੀ,
ਦੇਖੋ ਸਾਡਾ ਦਿਲ ਕੀ ਸਾਡਾ ਦਿਲ ਕਰਦਾ ਹੋਊਗਾ।
ਕੀ ਕਹਿਣਾ ਚਾਹੁੰਦੇ ਸਰ?
ਵਿੱਚੇ ਜਿੰਪਾ ਜੀ ਜੀ ਵਿੱਚੇ ਰਵਜੋਤ ਜੀ। ਜੇ ਸਾਨੂੰ ਕੱਲ ਨੂੰ ਉਨੀ ਇੱਕੀ ਗੱਲਬਾਤ ਹੁੰਦੀ ਹੈ ਜੀ, ਆ ਜਿਹੜੇ ਦਸ ਬੰਦਿਆਂ ਦੇ ਨਾਮ ਆ ਬਾਈ ਨੇਮ ਦਿੱਤੇ ਹੋਏ, ਅਸੀਂ ਵੀਡੀਓ ਬਣੀ ਹੋ, ਬਾਕੀ ਇਹਨਾਂ ਨੂੰ ਸਪੋਰਟ ਜਿਹੜੀ ਹੈ ਜੀ ਇਹਨਾਂ ਵੱਲੋਂ ਹੋ ਰਹੀ ਹੈ, ਪੋਲਿਟਿਕਸ ਵੱਲੋਂ ਹੋ ਰਹੀ ਹੈ ਪੂਰੀ ਜੀ। ਤਾਂ ਹੀ ਜੀ ਸਾਲ ਇੱਕ ਹੋ ਗਿਆ ਬਾਹਰ ਘੁੰਮ ਰਹੇ ਆ ਜੀ, ਬੈਨਰ ਲੱਗ ਰਹੇ ਆ ਜੀ ਉਹਨਾਂ ਦੇ, ਇੱਕ ਪ੍ਰਧਾਨ ਬਣੇ ਹੋਏ ਆ ਜੀ। ਆ ਦੀਵਾਲੀ ਦੇ ਇੱਥੇ ਪਟਾਕੇ ਲਾਣੇ ਜੀ ਉਹਨਾਂ ਨੇ, ਪਿਛਲੇ ਸਾਲ ਵੀ ਲਾਏ ਸੀ। ਨਾਨਕ ਸਿੰਘ ਨੂੰ ਕਿਹਾ ਸੀ ਪਿਛਲੇ ਸਾਲ ਕੋ ਫੜੋ, ਕਹਿੰਦਾ ਸਾਨੂੰ ਲੋਕੇਸ਼ਨ ਦਿਓ। ਮੈਂ ਉੱਥੇ ਜਾ ਕੇ ਆਪ, ਮੇਰੀ ਪੱਟੀ ਬੰਨੀ ਹੋਈ ਸੀਗੀ, ਮੈਂ ਲੋਕੇਸ਼ਨ ਜਾ ਕੇ ਦਿੱਤੀ, ਮੈਂ ਕਿਹਾ ਇੱਥੇ ਆ ਜੀ। ਉਹਨਾਂ ਨੇ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਉੱਥੇ। ਸ਼ਰੇਆਮ ਦੀਵਾਲੀ ਦੇ ਪਿਛਲੇ ਸਾਲ ਉਹਨਾਂ ਨੇ ਪਟਾਕੇ ਵੇਚੇ ਜੀ ਉੱਥੇ।
ਮਾਮਲੇ ਦੇ ਸੰਬੰਧਿਤ ਮਾਮਲੇ ਦੇ ਆਈਓ ਏਐਸਆਈ ਨਾਨਕ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਜਲਦ ਹੀ ਇੱਕ ਦੋਸ਼ੀ ਗ੍ਰਿਫਤਾਰ ਕਰ ਲਿੱਤਾ ਗਿਆ ਅਤੇ ਬਾਕੀ ਆਰੋਪੀਆਂ ਨੂੰ ਵੀ ਛੇਤੀ ਗ੍ਰਿਫਤਾਰ ਕੀਤਾ ਜਾਏਗਾ। ਕੀ ਗੱਲਬਾਤ ਹੋਈ, ਸੁਣੋ।
ਉਹ ਨਾ ਸਰ ਕਹਿ ਰਹੇ ਹੈਗੇ ਆ ਪ੍ਰੈਸ ਕਾਨਫਰੰਸ ਕਰਕੇ ਕਿ ਜਿਹੜਾ ਨਾਨਕ ਸਿੰਘ ਜੀ ਕੋਈ ਕਾਰਵਾਈ ਨਹੀਂ ਕਰ ਰਹੇ ਹੈਗੇ ਅਹ ਜਿਹੜੇ ਆਰੋਪੀ ਨੇ ਉਹਨਾਂ ਦੇ ਖਿਲਾਫ, ਤੇ ਕੀ ਸਟੇਟਸ ਕੀ ਹੈ ਕੇਸ ਦਾ ਸਰ?
ਕਿਹਦਾ ਕਿਹੜਾ ਕੀ ਕਿਹੜਾ ਮੁਕੱਦਮਾ ਕਿਹੜਾ ਹੋਵੇ ਬੋਲੋ।
ਇਹ ਸਰ ਤੇਰਾਂ ਦਸ ਦਾ ਹੈਗਾ, ਮਰਵਾਹਾ ਮੱਲਾ ਦਾ ਨਾ ਲੜਾਈ ਹੋਈ ਸੀਗੀ ਪਿਛਲੇ ਸਾਲ ਬੁਟੀਕ ਸੈਂਟਰ ਦੀ, ਉਹ ਮਾਮਲਾ ਸਰ।
ਹਾਂ ਹਾਂ, ਉਹਦੇ ਵਿੱਚ ਇੱਕ ਦੋਸ਼ੀ ਗ੍ਰਿਫਤਾਰ ਆ,
ਠੀਕ ਹੈ ਸਰ,
ਦੋ ਦੋਸ਼ੀਆਂ ਨੇ ਇਨਕੁਆਰੀ ਲਾਈ ਸੀ, ਉਹ ਬੇਗੁਨਾਹ ਹੋ ਗਏ ਸੀ।
ਠੀਕ ਹੈ ਸਰ,
ਠੀਕ ਆ, ਬਾਕੀ ਦੋਸ਼ੀਆਂ ਦੀ ਉਹਨਾਂ ਦਾ ਚਲਾਨ ਤਿਆਰ ਆ, ਅਦਾਲਤ ਵਿੱਚ ਦੇਣਾ, ਕਾਰਵਾਈ ਚੱਲ ਰਹੀ ਹੈ, ਅੰਡਰ ਪ੍ਰੋਸੈਸ ਆ। ਤੇ ਜਿਹੜਾ ਬਾਕੀਆਂ ਦੋਸ਼ੀਆਂ ਦੀ ਗ੍ਰਿਫਤਾਰੀ ਪੈਂਡਿੰਗ ਆ, ਅਸਲ 'ਚ ਮੁਲਾਜ਼ਮਾਂ ਦੀ ਘਾਟ ਆ।
ਓਕੇ ਸਰ। ਜੀ ਜੀ
ਤੇ ਜਿੱਦਾਂ ਹੀ ਸਾਡੇ ਕੋਲ ਟਾਈਮ ਲੱਗਦਾ, ਪਹਿਲਾਂ ਹੁਣ ਕ- ਕਾਫੀ ਟਾਈਮ ਤਾਂ ਇਹਦੇ ਵਿੱਚ ਡਿਊਟੀਆਂ ਵਿੱਚ ਪਹਿਲਾਂ ਫਿਰ ਨਸ਼ਾ ਵਿਰੋਧੀ ਮੁਹਿੰਮ ਚੱਲਦੀ ਸੀ, ਉਹਦੇ ਵਿੱਚ ਬਿਜੀ ਹੋਣ ਕਰਕੇ ਜਿਹੜੀ ਗ੍ਰਿਫਤਾਰੀ ਨਹੀਂ ਹੋਈ ਆ।
ਜੀ ਜੀ ਜੀ।
ਇਹ ਆ ਕਿ ਜਿੰਨੀ ਜਲਦੀ ਹੋਈ ਗ੍ਰਿਫਤਾਰ ਕਰਕੇ ਆਪਾਂ ਸਾਰੇ ਜੇਲ੍ਹ ਚੱਕ ਕੇ ਮਾਰਨੇ ਆ।
ਤੇ ਇੱਕ ਸਰ ਬੇਨਤੀ ਹੋਰ ਸੀ ਕਿ ਇੱਕ ਨਾ ਇਹ ਆਰੋਪ ਲਗਾ ਰਹੇ ਨੇ ਕਿ ਤੁਹਾਨੂੰ ਐਮਐਲਏ ਸਾਹਿਬ ਦਾ ਪ੍ਰੈਸ਼ਰ ਆ ਰਿਹਾ ਹੈ, ਕੋਈ ਇਦਾਂ ਦੀ ਗੱਲ ਹੈਗੀ ਕੁਛ?
ਨਹੀਂ, ਇਹ ਦੇਖੋ, ਸਾਨੂੰ ਸਾਨੂੰ ਪੁਲਿਸ ਨੂੰ ਕੋਈ ਕਿਸੇ ਦਾ ਪ੍ਰੈਸ਼ਰ ਨਹੀਂ ਹੁੰਦਾ।
ਬਸ ਠੀਕ ਹੈ ਸਰ, ਠੀਕ ਹੈ। ਮੈਂ ਕਿ ਬੇਬੁਨਿਆਦ ਲਗਾ ਰਹੇ ਨੇ ਆਰੋਪ।
ਹਾਂ, ਸਾਨੂੰ ਕੋਈ ਨਹੀਂ। ਜਿੱਦਣ ਸਾਡੀ ਜਿੱਦਣ ਸਾਨੂੰ ਇਹਨਾਂ ਦੀ ਇਨਫੋਰਮੇਸ਼ਨ, ਜੇ ਇੱਕ ਦੋ ਵਾਰੀ ਇਹਨੇ ਫੋਨ ਵੀ ਕੀਤਾ ਕਿ ਆਹ ਕੋਈ ਸੋਰਸ ਆ ਕਿ ਉਹ ਲੇਡੀ ਆਈ ਹੋ ਆ, ਜਿੱਦਣ ਅਸੀਂ ਕੋਰਟ ਦੇ ਵਿੱਚ ਹਾਈ ਕੋਰਟ ਹੋਏ, ਅਸੀਂ ਕੁਝ ਨਹੀਂ ਕਰ ਸਕਦੇ।
ਜੀ ਜੀ ਠੀਕ ਹੈ ਜੀ।
ਜੇ ਕੋਰਟ ਦੇ ਵਿੱਚ ਮੈਂ ਹਾਈ ਕੋਰਟ ਗਿਆ ਤਾਂ ਮੈਨੂੰ ਫੋਨ ਆ ਜਾਵੇ ਤਾਂ ਥਾਣੇ 'ਚ ਵੀ ਮੁਲਾਜ਼ਮ ਇੱਕ ਅੱਧਾ ਹੀ ਆ, ਮੁਲਾਜ਼ਮਾਂ ਦੀ ਘਾਟ ਹੋਣ ਕਰਕੇ ਥੋੜ੍ਹੀ ਦਿੱਕਤ ਆ ਜਾਂਦੀ ਆ।
ਠੀਕ ਹੈ ਸਰ।
ਜਿੱਦਣ ਇਹ ਡਿੱਕੇ ਆ ਗਏ, ਉਦਣ ਹੀ ਜੁੱਤੀਆਂ ਮਾਰ ਕੇ ਤਾਂ ਹਵਾਲਾਤ 'ਚ ਬੰਦ ਕਰ ਦੇਣੇ ਬੰਦੇ ਲਿਆ ਕੇ।
ਤੇ ਇੱਕ ਇੱਕ ਸਰ ਹੋਰ ਬੇਨਤੀ ਹੈ ਕਿ ਇਹਨਾਂ ਨੇ ਇਲਜ਼ਾਮ ਲਗਾਇਆ ਹੈ, ਕਹਿੰਦੇ ਕਿ ਨਾ ਪੁਲਿਸ ਤੁਹਾਨੂੰ ਕਹਿ ਰਹੀ ਕਿ ਰਾਜੀਨਾਮਾ ਕਰੋ ਉਹਨਾਂ ਨਾਲ, ਕੋਈ ਇਦਾਂ ਦੀ ਕੋਈ ਗੱਲ ਹੋ ਰਹੀ ਹੈ?
ਦੇਖੋ ਜੀ, ਸਾਡੀ ਸਾਡਾ ਕੋਈ ਰਿਸ਼ਤੇਦਾਰ ਨਹੀਂ ਹੁੰਦਾ, ਅਸੀਂ ਕਿਸੇ ਨੂੰ ਨਹੀਂ ਕਹਿੰਦੇ ਰਾਜੀਨਾਮਾ ਕਰੋ। ਇਹ ਸਾਡਾ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਤੇ ਚਲਾਨ ਦੇ ਅਦਾਲਤ ਵਿੱਚ ਦੇਣਾ।
ਜੀ। Thank you so much sir, thank you so.